ਹੁਣ ਭਾਰਤ ਦੇ ਅਸਮਾਨ 'ਚ ਵੀ ਬਹੁਤ ਜਲਦ ਹਵਾਈ ਟੈਕਸੀ ਉੱਡਦੀ ਹੋਈ ਨਜ਼ਰ ਆਵੇਗੀ। ਜੀ ਹਾਂ, ਚੇਨਈ ਦੀ ਇੱਕ ਕੰਪਨੀ ਨੇ ਇੱਕ ਸੰਮੇਲਨ ਦੌਰਾਨ ਇਸ ਦਾ ਖੁਲਾਸਾ ਕੀਤਾ, ਜਿਸ 'ਚ ਕੰਪਨੀ ਨੇ ਹਵਾਈ ਟੈਕਸੀ ਨੂੰ ਲਾਂਚ ਕਰਨ ਦੀ ਤਿਆਰੀ ਖਿੱਚ ਲਈ ਹੈ, ਜਿਸ ਦੇ ਤਹਿਤ ਹੁਣ ਬਹੁਤ ਜਲਦ ਭਾਰਤ ਦੇ ਲੋਕ ਇਸ ਹਵਾਈ ਟੈਕਸੀ ਦਾ ਸਫ਼ਰ ਕਰ ਸਕਣਗੇ, ਜਿਸ ਨਾਲ ਘੰਟਿਆਂ ਦਾ ਸਫ਼ਰ ਕੁਝ ਮਿੰਟਾਂ ਵਿੱਚ ਤੈਅ ਹੋ ਜਾਵੇਗਾ। ਸੋ ਆਓ ਤੁਹਾਨੂੰ ਦੱਸਦੇ ਹਾਂ ਲੋਕ ਕਦੋਂ ਤੱਕ ਇਸ ਹਵਾਈ ਟੈਕਸੀ ਦਾ ਸਫ਼ਰ ਕਰ ਸਕਣਗੇ। ਹਵਾਈ ਟੈਕਸੀ ਇੱਕ ਅਜਿਹੀ ਟੈਕਸੀ ਸੇਵਾ ਹੈ ਜਿਸ ਵਿੱਚ ਕੋਈ ਵੀ ਹਵਾਈ ਰਸਤੇ ਰਾਹੀਂ ਇੱਕ ਥਾਂ ਤੋਂ ਦੂਜੀ ਥਾਂ ਤੱਕ ਪਹੁੰਚ ਸਕਦਾ ਹੈ। ਹਵਾਈ ਟੈਕਸੀਆਂ ਆਮ ਤੌਰ ਤੇ ਇਲੈਕਟ੍ਰਿਕ ਜਾਂ ਹਾਈਬ੍ਰਿਡ ਇੰਜਨਾਂ ਤੇ ਚੱਲਦੀਆਂ ਨੇ। ਇਹ ਹਵਾਈ ਟੈਕਸੀ ਵਰਟੀਕਲ ਟੇਕ ਆਫ ਅਤੇ ਲੈਂਡਿੰਗ ਕਰ ਸਕਦੀਆਂ। ਇਹ ਹਵਾਈ ਟੈਕਸੀ ਸੇਵਾ ਸ਼ਹਿਰ ਵਿੱਚ ਆਵਾਜਾਈ ਨੂੰ ਘਟਾਉਣ ਵਿੱਚ ਦਾ ਇੱਕ ਸਮਾਰਟ ਤਰੀਕਾ ਹੈ। ਦਰਅਸਲ ਚੇਨਈ ਦੀ ਕੰਪਨੀ ਨੇ ਸਟਾਰਟਅਪ ਈ-ਪਲੇਨ ਨੇ ਆਪਣਾ ਪਹਿਲਾ ਹਵਾਈ ਟੈਕਸੀ ਪ੍ਰੋਟੋਟਾਈਪ ਲਾਂਚ ਕਰਨ ਦੀ ਤਿਆਰੀ ਕਰ ਲਈ ਹੈ। ਕੰਪਨੀ ਦੇ ਸੀਈਓ ਸੱਤਿਆਨਾਰਾਇਣ ਚੱਕਰਵਰਤੀ ਨੇ ਇੱਕ ਸੰਮੇਲਨ ਦੌਰਾਨ ਕਿਹਾ ਕਿ ਸਾਨੂੰ ਉਮੀਦ ਹੈ ਕਿ ਸਾਡਾ ਪ੍ਰੋਟੋਟਾਈਪ ਇਸ ਸਾਲ ਦੇ ਅੰਤ ਤੱਕ ਤਿਆਰ ਹੋ ਜਾਵੇਗਾ। ਉੱਥੇ ਹੀ ਇਸ ਸਹੂਲਤ ਨੂੰ ਲੋਕਾਂ ਤੱਕ ਪਹੁੰਚਾਉਣ ਵਿੱਚ 2 ਸਾਲ ਦਾ ਸਮਾਂ ਲੱਗੇਗਾ। ਸੱਤਿਆਨਾਰਾਇਣ ਚੱਕਰਵਰਤੀ, ਜੋ ਕਿ ਆਈਆਈਟੀ ਮਦਰਾਸ ਵਿੱਚ ਏਰੋਸਪੇਸ ਇੰਜੀਨੀਅਰਿੰਗ ਦੇ ਪ੍ਰੋਫੈਸਰ ਵੀ ਨੇ ਅਤੇ 6 ਡਿਪਟੈਕ ਸਟਾਰਟਅਪ ਦੇ ਸਹਿ ਸੰਪਾਦਕ ਵੀ ਨੇ। ਇਹ ਹਵਾਈ ਟੈਕਸੀ ਹੈਲੀਕਾਪਟਰ ਵਾਂਗ ਆਵਾਜ਼ ਨਹੀਂ ਕਰੇਗੀ। ਇਹ ਜ਼ੀਰੋ ਐਮਿਸ਼ਨ ਇਲੈਕਟ੍ਰਿਕ ਟੈਕਸੀ ਕੋਈ ਪ੍ਰਦੂਸ਼ਣ ਵੀ ਨਹੀਂ ਫੈਲਾਏਗੀ। ਦੇਸ਼ ਭਰ ਵਿੱਚ ਜ਼ੀਰੋ ਐਮਿਸ਼ਨ ਹਾਈ ਸਪੀਡ ਹਵਾਈ ਟੈਕਸੀ ਸੇਵਾਵਾਂ ਸ਼ੁਰੂ ਕਰਨ ਲਈ ਇੱਕ ਮਹੱਤਵਪੂਰਨ ਕਦਮ ਹੈ। ਇਹ ਹਵਾਈ ਟੈਕਸੀ 200 ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਉੱਡ ਸਕੇਗੀ। ਹਰੇਕ ਟੈਕਸੀ 100 ਮੀਲ ਤੱਕ ਸਫ਼ਰ ਤੇ ਇੱਕ ਪਾਇਲਟ ਅਤੇ 4 ਯਾਤਰੀਆਂ ਨੂੰ ਲੈ ਜਾਵੇਗੀ। ਜਿੱਥੇ ਹੁਣ ਚੰਡੀਗੜ੍ਹ ਤੋਂ ਅੰਮ੍ਰਿਤਸਰ 250 ਕਿਲੋਮੀਟਰ ਦਾ ਸਫ਼ਰ ਕਈ ਘੰਟਿਆਂ ਵਿੱਚ ਤੈਅ ਹੁੰਦਾ ਹੈ, ਉੱਥੇ ਹੀ ਇਹ ਹਵਾਈ ਟੈਕਸੀ ਕੁਝ ਮਿੰਟਾਂ ਵਿੱਚ ਮੰਜ਼ਿਲ ਤੇ ਪਹੁੰਚਾ ਦੇਵੇਗੀ। ਦੱਸ ਦਈਏ ਕਿ ਕੰਪਨੀ ਦੇ ਸੀਈਓ ਨੇ ਆਸ ਜ਼ਾਹਰ ਕੀਤੀ ਹੈ ਕਿ ਭਾਰਤ ਇਸ ਸਾਲ ਦੇ ਅੰਤ ਤੱਕ ਇਸ ਈਕੋਸਿਸਟਮ ਵਿੱਚ ਆਪਣੀ ਪਹਿਚਾਣ ਬਣਾ ਲਵੇਗਾ। ਚੀਨ ਨਾਲ ਤੁਲਨਾ ਕੀਤੀ ਜਾਵੇ ਤਾਂ ਚੀਨ ਨੇ ਪਿਛਲੇ 20 ਸਾਲਾਂ ਵਿੱਚ ਬਹੁਤ ਤੇਜ਼ੀ ਨਾਲ ਤਰੱਕੀ ਕਰਦੇ ਹੋਏ ਪੱਛਮੀ ਦੇਸ਼ਾਂ ਨੂੰ ਵੀ ਪਛਾੜ ਕੇ ਰੱਖ ਦਿੱਤਾ ਹੈ। ਇਸ ਲਈ ਸਾਨੂੰ ਵੀ ਡਿਪਟੈਕ ਵਰਗਾ ਕੁਝ ਸੋਚਣਾ ਅਤੇ ਕਰਨਾ ਪਵੇਗਾ, ਤਾਂ ਜੋ ਭਾਰਤ ਵੀ ਟੈਕਨੋਲੋਜੀ ਦੀ ਇਸ ਦੌੜ ਵਿੱਚ ਅੱਗੇ ਵੱਧ ਸਕੇ। Bureau report, Hamdard TV.